ਉੱਚਿਆਂ ਪਹਾੜਾਂ ਵਿੱਚ ਸੋਹਣਾ ਦਰਬਾਰ, ਜਿੱਥੇ ਜਾ ਕੇ ਝੁਕਦਾ ਏ ਸਾਰਾ ਸੰਸਾਰ। ਮਾਂ ਦੇ ਚਰਨਾਂ 'ਚ ਸੀਸ ਝੁਕਾਵਾਂ ਮਈਆ ਜੀ ਸੋਹਣੇ ਭਵਨਾਂ ਤੋਂ, ਜੀ ਕਰਦਾ ਦੂਰ ਨਾ ਜਾਵਾਂ ਮਈਆ ਜੀ ਤੇਰੇ ਮੰਦਰਾਂ ਤੋਂ, ਜੀ ਕਰਦਾ ਦੂਰ ਨਾ ਜਾਵਾਂ ਮਈਆ ਜੀ ਸੋਹਣੇ ਭਵਨਾਂ ਤੋਂ।
ਸਭ ਤੋਂ ਜ਼ਿਆਦਾ ਮਸ਼ਹੂਰ ਸੀਗੇ ਤੁਸੀਂ, ਫਿਰ ਕਿੱਦਾਂ ਮਤਲਬ ਕਿਵੇਂ ਪੂਰੀ ਪਰਿਵਾਰ ਜਿਹੜਾ ਅੱਡ ਅੱਡ ਹੋ ਗਿਆ, ਕਿਸ ਤਰੀਕੇ ਦਾ ਉਹ ਬਣ ਗਿਆ?
ਉਹ ਇੱਦਾਂ ਇਹ ਸਾਡਾ ਸੀਗਾ ਭਰਾਵਾਂ ਦਾ ਮਸਲਾ ਸੀਗਾ, ਜੋ ਵੀ ਹੋਣਾ ਸੀ ਹੋ ਗਿਆ, ਸਭ ਕੁਝ ਹੋ ਗਿਆ। ਹੁਣ ਜਿਹੜਾ ਆਪਣਾ ਆਪਣਾ ਪਰਿਵਾਰ ਆ, ਇੱਕ ਬੇ ਇੱਕ ਬੇਟੀ ਹੈ, ਇੱਕ ਬੇਟਾ ਆ। ਬੇਟਾ ਬਾਹਰੋਂ ਆਇਆ, ਉਹ ਠੀਕ ਆ, ਵਧੀਆ ਗੱਲ ਆ, ਮਕਾਨ ਬਣਦੇ ਪਏ ਆ।
ਹੂੰ। ਤੇ ਉਹਨਾਂ ਕੋਲ ਕਿਉਂ ਨਹੀਂ ਰਹਿੰਦੇ ਤੁਸੀਂ?
ਉਹ ਤਾਂ ਹੁਣ ਬਾਹਰੋਂ ਆਇਆ, ਮਕਾਨ ਬਣਾ ਰਹੇ ਆ ਨਾ।
ਅੱਛਾ, ਬਾਹਰ ਆ ਕੇ ਮਕਾਨ ਬਣਾ ਰਹੇ ਨੇ।
ਹਾਂ, ਮੈਂ ਤਾਂ ਇੱਥੇ ਹਾਂ, ਮੈਂ ਤਾਂ ਪੰਜ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਮੈਂ ਤਾਂ ਬਾਹਰ ਜਾਂਦਾ ਹੀ ਨਹੀਂ।
ਅੱਛਾ, ਇੱਥੇ ਰਹਿੰਦੇ ਹੋ। ਕਿਆ ਬਾਤ।
ਕੁੱਲੀ ਨੂੰ ਅੱਗ ਲਾ ਕੇ ਰੱਬ ਲੁੱਟਿਆ ਫੱਕਰ ਲੋਕਾਂ ਨੇ, ਇਸ਼ਕ ਨਦੀ ਵਿੱਚ ਨਹਾ ਕੇ ਰੱਬ ਲੁੱਟਿਆ ਆਸ਼ਿਕ ਲੋਕਾਂ ਨੇ।
ਅੱਜ ਸਾਡੇ ਨਾਲ ਪੱਪੂ ਪਰਦੇਸੀ ਕਲਾਕਾਰ ਮੌਜੂਦ ਨੇ, ਜੋ ਕਿ ਬਹੁਤ ਸੋਹਣਾ ਗਾ ਵੀ ਲੈਂਦੇ ਨੇ ਤੇ ਗਾਣ ਦੇ ਨਾਲ ਨਾਲ ਅ, ਹੋਰ ਵੀ ਪੁੱਛਦੇ ਨੇ ਕਿ ਕੀ ਕੀ ਕਰ ਲੈਂਦੇ ਨੇ। ਤੇ ਗੱਲ ਕਰੀਏ ਅ, ਬਾ- ਬਾਪੂ ਜੀ ਦੀ ਤਾਂ ਆਸ਼ਰਮ ਦੇ ਆਸ਼ਰਮ ਦੇ ਵਿੱਚ ਰਹਿੰਦੇ ਨੇ ਤੇ ਸਾਰੀ ਗੱਲਾਂ ਬਾਤ ਕਰਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਇਹ ਦੱਸੋ, ਆਸ਼ਰਮ ਦੇ ਵਿੱਚ ਕਿਵੇਂ ਪਹੁੰਚੇ?
ਇਹ ਤਾਂ ਪੁਰਾਣੀ ਗੱਲ ਆ, ਜਦੋਂ ਬਣਿਆ ਸੀ, ਨਵਾਂ ਨਵਾਂ ਬਣਿਆ ਸੀ।
ਜੀ।
ਬਸ ਚਾ ਮੈਨੂੰ ਤਾਂ ਪੰਜ ਕੁ ਸਾਲ ਹੋਏ ਇੱਥੇ ਆਏ ਨੂੰ।
ਪੰਜ ਕੁ ਸਾਲ ਹੋ ਗਏ ਆ। ਅੱਛਾ, ਮ- ਤੁਸੀਂ ਗਾ ਵੀ ਲੈਂਦੇ ਹੋ, ਕਲਾਕਾਰ ਹੋ, ਕਿਸ ਤਰੀਕੇ ਦਾ ਗਾਉਂਦੇ ਹੋ?
ਉਹ ਤਾਂ ਚੋਇਸ ਆਪਣੀ ਆਪਣੀ ਆ, ਇਨਸਾਨ ਦੀ ਚੋਇਸ ਹੈ।
ਜੀ। ਜੀ, ਅੱਛਾ, ਤੁਹਾਨੂੰ ਕਿਸ ਤਰੀਕੇ ਦੀ ਗਾਇਕੀ ਜਿਹੜੀ ਹੈ ਪਸੰਦ ਹੈ?
ਦੇਖੋ, ਗੱਲ ਪਤਾ ਕੀ ਹੈ, ਜੋਤ ਇੱਕੋ ਹੀ ਆ,
ਹੂੰ। ਜੀ ਬਿਲਕੁਲ।
ਜੋਤ ਇੱਕੋ ਹੀ ਆ।
ਹੂੰ।
ਉਹ ਕਹਿੰਦੇ ਕਿ ਮਾਤਾ ਜੀ ਜਾਣਾ ਕਿ ਕਿ- ਕਿਹੜੀ ਜੋਤ ਜਲਣੀ, ਜੋਤ ਤਾਂ ਇੱਕੋ ਹੀ ਹੈ ਨਾ।
ਜੀ, ਤੇ ਦੋ ਲਾਈਨਾਂ ਸੁਣਾਓਗੇ?
ਸੁਣਾ ਕੋਈ। ਜੈਕਾਰਾ ਸ਼ੇਰਾਂ ਵਾਲੀ ਮਈਆ ਜੀ ਦਾ, ਬੋਲੀਏ ਸੱਚੇ ਦਰਬਾਰ ਕੀ ਜੈ। ਉੱਚਿਆਂ ਪਹਾੜਾਂ ਵਿੱਚ ਸੋਹਣਾ ਦਰਬਾਰ, ਜਿੱਥੇ ਜਾ ਕੇ ਝੁਕਦਾ ਏ ਸਾਰਾ ਸੰਸਾਰ। ਉੱਚਿਆਂ ਪਹਾੜਾਂ ਵਿੱਚ ਸੋਹਣਾ ਦਰਬਾਰ, ਜਿੱਥੇ ਜਾ ਕੇ ਝੁਕਦਾ ਏ ਸਾਰਾ ਸੰਸਾਰ। ਮਾਂ ਦੇ ਚਰਨਾਂ 'ਚ ਸੀਸ ਝੁਕਾਵਾਂ ਮਈਆ ਜੀ ਸੋਹਣੇ ਭਵਨਾਂ ਤੋਂ, ਜੀ ਕਰਦਾ ਦੂਰ ਨਾ ਜਾਵਾਂ ਮਈਆ ਜੀ ਤੇਰੇ ਮੰਦਰਾਂ ਤੋਂ, ਜੀ ਕਰਦਾ ਦੂਰ ਨਾ ਜਾਵਾਂ ਮਈਆ ਜੀ ਸੋਹਣੇ ਭਵਨਾਂ ਤੋਂ।
ਕਿਆ ਬਾਤ ਹੈ। ਅੱਛਾ, ਕਦੋਂ ਮਤਲਬ ਕਿ ਕਿੱਦਾਂ ਮਤਲਬ ਗਾਇਕੀ ਦਾ ਸ਼ੌਂਕ ਪਿਆ, ਕਿਸ ਤਰੀਕੇ ਦੀ ਅ, ਕਿੱਦਾਂ ਮਤਲਬ ਕਿ ਭਜਨ ਤੁਸੀਂ ਗਾਣ ਲੱਗ ਗਏ?
ਮੈਂ ਤਾਂ ਸਿੱਖੇ ਨੂੰ ਵੀ ਬਹੁਤ ਦੇਰ ਹੋ ਗਈ, ਕਾਫੀ ਦੇਰ ਹੋ ਗਈ ਹੈ।
ਹੂੰ। ਕਿੱਦਾਂ ਸਿੱਖਿਆ ਸੀ?
ਇਹ ਸਕੂਲੋਂ ਸਕੂਲ ਸਕੂਲ ਪੜ੍ਹਦੇ ਪੜ੍ਹਦੇ ਪ- ਪਤਾ ਲੱਗਿਆ ਸੀਗਾ ਪੁਰਾਣੇ ਕਲਾਕਾਰਾਂ ਨਾਲ।
ਜੀ।
ਫਿਰ ਸਕੂਲ 'ਚ ਗ- ਸਾਡੇ ਕੋਲੋਂ ਸੁਣਦੇ ਹੁੰਦੇ ਸੀ ਸ਼ਨੀਵਾਰ ਦੇ ਸ਼ਨੀਵਾਰ ਹੀ ਬਸਤੀ ਸਕੂਲ 'ਚ।
ਹੂੰ। ਹੂੰ। ਅੱਛਾ।
ਇੱਕੋ ਹੁੰਦਾ ਸਕੂਲ, ਬਾਕੀ ਸੜਕ ਕੱਚਾ ਹੁੰਦਾ ਸੀ, ਰੋਡ ਕੱਚਾ ਹੁੰਦਾ ਸੀ।
ਹੂੰ। ਅੱਛਾ, ਸਟੇਜ ਪਰਫਾਰਮੈਂਸ ਕੀਤੀ ਹੈ ਕਦੇ, ਲਾਈਵ ਪਰਫਾਰਮੈਂਸ ਦਿੱਤੀ ਹੈ?
ਕਈ ਕਈ ਜਗ੍ਹਾ 'ਤੇ ਕੀਤੀ ਆ।
ਕਈ ਜਗ੍ਹਾ ਤੇ ਕੀਤੀ ਹੈ।
ਹੂੰ।
ਅੱਛਾ, ਸਭ ਤੋਂ ਜ਼ਿਆਦਾ ਮਸ਼ਹੂਰ ਸੀਗੇ ਤੁਸੀਂ, ਫਿਰ ਕਿੱਦਾਂ ਮਤਲਬ ਕਿਵੇਂ ਪੂਰੀ ਪਰਿਵਾਰ ਜਿਹੜਾ ਅੱਡ ਅੱਡ ਹੋ ਗਿਆ, ਕਿਸ ਤਰੀਕੇ ਦਾ ਉਹ ਬਣ ਗਿਆ?
ਉਹ ਇੱਦਾਂ ਇਹ ਸਾਡਾ ਸੀਗਾ ਭਰਾਵਾਂ ਦਾ ਮਸਲਾ ਸੀਗਾ।
ਹੂੰ।
ਜੋ ਵੀ ਹੋਣਾ ਸੀ ਹੋ ਗਿਆ, ਸਭ ਕੁਝ ਹੋ ਗਿਆ।
ਹੂੰ।
ਹੁਣ ਹੁਣ ਜਿਹੜਾ ਆਪਣਾ ਆਪਣਾ ਪਰਿਵਾਰ ਆ, ਇੱਕ ਬੇ ਇੱਕ ਬੇਟੀ ਹੈ, ਇੱਕ ਬੇਟਾ ਆ।
ਹੂੰ।
ਬੇਟਾ ਬਾਹਰੋਂ ਆਇਆ।
ਅੱਛਾ।
ਉਹ ਠੀਕ ਆ, ਵਧੀਆ ਗੱਲ ਆ, ਮਕਾਨ ਬਣਦੇ ਪਏ ਆ।
ਹੂੰ। ਹਾਂ।
ਆਪਣਾ ਗੌਂਸਗੜ੍ਹ ਨਹੀਂ, ਆਪਣਾ ਗੌਂਸਗੜ੍ਹ ਦਾ ਜਿਹੜਾ ਆਪਣੇ ਰਾਹ ਸਾਹਮਣੇ ਡੇਰਾ, ਉਹ ਪਿੰਡ ਦੇ ਵਿੱਚ ਘੁੰਮ ਕੇ ਸੜਕ ਛੱਪੜ ਦੇ ਨਾਲ ਨਵੀਂ ਕਲੋਨੀ ਬਣੀ ਆ।
ਹੂੰ ਹੂੰ। ਹੂੰ ਹੂੰ ਹੂੰ। ਅੱਛਾ।
ਉੱਥੇ ਦੋ ਸੌ ਗਜ ਦਾ ਪਲਾਟ ਲਿਆ ਹੁਣ।
ਅੱਛਾ।
ਉਹ ਤਿਆਰ ਹੋ ਗਿਆ ਬਣ ਕੇ।
ਹੂੰ।
ਬਾਕੀ ਮੁੰਡਾ ਉਹਨਾਂ ਦਾ ਠੀਕ ਹੈ, ਵਧੀਆ ਗੱਲਬਾਤ ਆ।
ਕਿੰਨੀ ਅੱਛਾ, ਪਹਿਲਾਂ ਕੋਈ ਕੰਮ ਕਰਦੇ ਸੀ ਜਾਂ ਸਿਰਫ ਇਹ ਭਜਨ ਗਾਉਂਦੇ ਸੀ?
ਮੈਂ ਤਾਂ ਸਿਰਫ ਪੀਰਾਂ ਫਕੀਰਾਂ ਦੇ ਜਾਂਦਾ ਹੁੰਦਾ ਸੀ ਜ਼ਿਆਦਾ।
ਅੱਛਾ, ਪੀਰਾ ਫਕੀਰਾ ਤੇ। ਤੇ ਜੀ।
ਪੀਰਾਂ ਫਕੀਰਾਂ, ਹਾਂ, ਪੀਰਾਂ ਫਕੀਰਾਂ ਜਾਣਾ, ਉਹ ਜਿੱਦਾਂ ਵੀ ਜੋ ਵੀ ਹੈਗਾ, ਜਿੰਨੇ ਜੋਗੇ ਹੈਗੇ ਸੀ ਆਪਾਂ ਕਰਦੇ ਰਹੇ ਹਾਂ।
ਹੂੰ। ਹੂੰ। ਆ ਪੈਰ ਤੇ ਕੀ ਹੋਇਆ, ਐਕਸੀਡੈਂਟ ਹੋਇਆ?
ਮਿੱਟੀ ਲੱਗ ਗਈ ਸੱਪ ਦੀ।
ਸੱਪ ਦੀ? ਹੂੰ।
ਕਿ ਉਹ ਕਹਿੰਦੇ ਉਹ ਕਹਿੰਦੇ ਮੈਨੂੰ ਪਤਾ ਹੀ ਨਹੀਂ ਲੱਗਿਆ ਫਿਰ। ਹੁਣ ਹੁਣ ਦੇਖੋ ਆਰਾਮ ਨਹੀਂ ਆ ਰਿਹਾ ਹੈਗਾ।
ਕੀ ਹੋ ਗਿਆ? ਅੱਛਾ।
ਇਹ ਹੁਣ ਮੈਂ ਦੇਖਦਾ।
ਤੇ ਮੁੰਡੇ ਨੂੰ ਦੱਸਿਆ ਨਹੀਂ ਵੀ ਮੇਰੇ ਪੈਰ ਤੇ ਜ਼ਖਮ ਹੋ ਗਿਆ, ਮੈਨੂੰ ਆਰਾਮ ਨਹੀਂ ਆ ਰਿਹਾ, ਮੈਨੂੰ ਦਿਖਾ ਦੇ ਡਾਕਟਰ ਕੋਲ?
ਨਹੀਂ, ਹੁਣ ਹੁਣ ਆਹ ਜਿਹੜੇ ਮਕਾਨ ਬਣਾਉਂਦੇ ਨਾ, ਦਸ ਕੁ ਦਿਨ ਹੋਰ ਲੱਗਣੇ ਆ।
ਹੂੰ।
ਫਿਰ ਆ ਜਿਹੜੀ ਨਾ ਆਪਣੀ ਪਲੇਟਾਂ ਇਹ ਕਢਾਉਣੀਆਂ ਪੈਣੀਆਂ।
ਅੱਛਾ।
ਉਹ ਕਹਿੰਦਾ ਕਹਿੰਦਾ ਕੋਈ ਗੱਲ ਨਹੀਂ, ਪੰਜਾਹ ਪੰਜਾਹ ਹਜ਼ਾਰ ਲੱਗ ਜੂ, ਕੋਈ ਗੱਲ ਨਹੀਂ, ਪਰ ਪਲੇਟਾਂ ਆਪਾਂ ਕਢਾ ਲੈਣੀਆਂ ਆਪਾਂ।
ਤੇ ਉਹਨਾਂ ਕੋਲ ਕਿਉਂ ਨਹੀਂ ਰਹਿੰਦੇ ਤੁਸੀਂ?
ਉਹ ਤਾਂ ਹੁਣ ਬਾਹਰ ਹੋਇਆ, ਮਕਾਨ ਬਣਾ ਰਿਹਾ ਨਾ।
ਅੱਛਾ, ਬਾਹਰ ਆ ਕੇ ਮਕਾਨ ਬਣਾ ਰਹੇ ਨੇ।
ਹਾਂ, ਮੈਂ ਤਾਂ ਇੱਥੇ ਹਾਂ, ਮੈਂ ਤਾਂ ਪੰਜ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਮੈਂ ਤਾਂ ਬਾਹਰ ਜਾਂਦਾ ਹੀ ਨਹੀਂ।
ਅੱਛਾ, ਇੱਥੇ ਰਹਿੰਦੇ ਆ। ਕਿਆ ਬਾਤ। ਅੱਛਾ, ਤੇ ਹੋਰ ਇਸ ਤੋਂ ਇਲਾਵਾ ਹੋਰ ਕੋਈ ਭਜਨ ਸੁਣਾਓਗੇ ਸਾਨੂੰ?
ਜਿਹੜੀਆਂ ਸੂਰਤਾਂ ਚੜਨ ਚੁਬਾਰਿਆਂ 'ਤੇ, ਇੱਕ ਦਿਨ ਚਿਖਾ 'ਤੇ ਚੜ੍ਹਦੀਆਂ ਦੇਖੀਆਂ ਨੇ। ਜਿਨ੍ਹਾਂ ਜ਼ੁਲਫਾਂ ਨੂੰ ਅਤਰ ਤੇਲ ਲੱਗੇ, ਵਾਂਗ ਘਾਸ ਦੇ ਸੜਦੀਆਂ ਦੇਖੀਆਂ ਨੇ। ਚੁੱਪਚਾਪ ਪੈ ਗਈਆਂ ਅੰਗਿਆਰੀਆਂ ਤੇ, ਮੁਖੋਂ ਸੀ ਨਾ ਕਰਦੀਆਂ ਦੇਖੀਆਂ ਨੇ। ਛੱਜੂ ਰਾਮਾ ਜੋ ਸੂਰਤਾਂ ਲੱਦ ਜਹਾਨ ਤੋਂ ਗਈਆਂ, ਪਿੰਡ ਵੜਦੀਆਂ ਕਦੇ ਨਾ ਦੇਖੀਆਂ ਨੇ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਸਟਾਰਟਿੰਗ ਹੀ ਤੁਸੀਂ ਮਤਲਬ ਕਿ ਦਰਬਾਰ ਜਾ ਕੇ ਅੱਛਾ, ਸ਼ੇਰ ਸੀਗਾ ਇਹ।
ਇਹ ਸ਼ੇਰ ਸੀਗਾ। ਉਹ ਹੁਣ ਗੀਤ ਗਾਇਆ ਸੀਗਾ।
ਹਾਂ।
ਕੁੱਲੀ ਨੂੰ ਅੱਗ ਲਾ ਕੇ ਰੱਬ ਲੁੱਟਿਆ ਫੱਕਰ ਲੋਕਾਂ ਨੇ, ਇਸ਼ਕ ਨਦੀ ਵਿੱਚ ਨਹਾ ਕੇ ਰੱਬ ਲੁੱਟਿਆ ਆਸ਼ਿਕ ਲੋਕਾਂ ਨੇ। ਅੱਜ ਜਿਹੜੇ ਆਮ ਲੋਕ ਆਸ਼ਿਕ ਚੱਲੇ।
ਜੀ।
<laughs> ਬਾਕੀ ਮਹਾਮਾਈ ਦੀ ਮਿਹਰ ਹੈਗੀ ਹੈ ਪੂਰੀ, ਕੋਈ ਚੱਕਰ ਨਹੀਂ, ਗੱਲੇ ਕੋਈ ਨਹੀਂ।
ਜੀ। ਹਾਂ ਬਾਈ ਜੀ, ਬਿਲਕੁਲ। ਤੇ ਕੁਛ ਜਾਂਦੇ ਜਾਂਦੇ ਕੁਛ ਮੈਸੇਜ, ਕੁਛ ਸੁਨੇਹਾ ਦੇਣਾ ਚਾਹੋਗੇ?
ठीक है, हम जहाँ भी हैं ब- अच्छी बात है, जहाँ रहना प्यार से रहो, प्यार से रहो, प्यार बांटो, यही प्यार काम आएगा एंड पे जाके।
ਬਿਲਕੁਲ।